ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਿੰਦੀ ਮਰਚਣੀ। ਤੇ ਦੋਸਤੋ, ਅੱਜ ਜੋ ਐਪੀਸੋਡ ਤੁਹਾਡੇ ਨਾਲ ਮੈਂ ਸਾਂਝਾ ਕਰਨ ਜਾ ਰਹੀ ਹਾਂ, ਤੁਹਾਨੂੰ ਵੀ ਦੇਖ ਕੇ ਬਹੁਤ ਦੁੱਖ ਹੋਵੇਗਾ। ਇਹ ਚੀਜ਼ਾਂ ਸਾਨੂੰ ਸਾਂਝੀਆਂ ਕਰਨੀਆਂ ਪੈ ਰਹੀਆਂ ਆ, ਭਾਵੇਂ ਸੋਸ਼ਲ ਮੀਡੀਆ ਤੇ ਆਮ ਹੀ ਤੁਹਾਨੂੰ ਇਹ ਫੁਟੇਜ ਜਿਹੜੇ ਹੈਗੇ ਆ ਦੇਖਣ ਨੂੰ ਮਿਲਣਗੇ। ਤਾਂ ਦੋਸਤੋ, ਆਹ ਜਿਹੜੋ ਦੇਖ ਰਹੇ ਆ ਸੀਨ, ਇਹ ਪਾਕਿਸਤਾਨ ਲਹਿੰਦੇ ਪੰਜਾਬ ਦਾ ਆ, ਤਾਂ ਜਿੱਥੇ ਜਿਹੜੇ ਪਸ਼ੂ ਰੁੜ ਕੇ ਜਿਹੜੇ ਚੜ੍ਹਦੇ ਪੰਜਾਬ ਚੋਂ ਲਹਿੰਦੇ ਪੰਜਾਬ ਵਿੱਚ ਵੜਦੇ ਤੁਹਾਨੂੰ ਦਿਖ ਰਹੇ ਹੋਣਗੇ। ਤੇ ਦੋਸਤੋ, ਜੇ ਆਪਾਂ ਗੱਲ ਕਰੀਏ ਸਾਡੇ ਲਹਿੰਦੇ ਪੰਜਾਬ ਦੀ, ਸਾਡੇ ਗੁਰੂ ਧਾਮਾਂ ਦੀ, ਤੇ ਕਰਤਾਰਪੁਰ ਸਾਹਿਬ ਵਿੱਚ ਵੀ ਪਾਣੀ ਦਾ ਜੋ ਭਰਾਵ ਸੀਗਾ ਤੇ ਸਾਰਾ ਹੀ ਗੁਰਦੁਆਰਾ ਸਾਹਿਬ ਤੇ ਜੋ ਕਮਰੇ ਰਿਹਾਇਸ਼ੀ ਸੀਗੇ ਉਹਨਾਂ ਵਿੱਚ ਸਾਰਿਆਂ ਵਿੱਚ ਪਾਣੀ ਭਰ ਗਿਆ ਸੀ। ਤੇ ਉੱਥੇ ਦੀ ਸੀਐਮ ਸਾਹਿਬਾਂ ਉਹਨਾਂ ਨੇ ਸਪੈਸ਼ਲ ਜੋ ਹਦਾਇਤਾਂ ਦਿੱਤੀਆਂ ਸੀ ਮੀਟਿੰਗ ਕਰਕੇ ਕਿ ਗੁਰਦੁਆਰਾ ਸਾਹਿਬ ਨੂੰ ਜਲਦੀ ਤੋਂ ਜਲਦੀ ਪਾਣੀ ਕੱਢ ਕੇ ਤੇ ਸਾਫ਼ ਕੀਤਾ ਜਾਵੇ। ਤੇ ਆਓ ਸੁਣਦੇ ਆ ਉਹਨਾਂ ਨੇ ਕੀ ਕਿਹਾ।
जो गुरुद्वारा है पूरा फिल्ड है, इनंडेटेड है। आप पहली कोशिश ये करें कि आप अंदर से उसके एटलीस्ट पानी ड्रेन करें, ताकि वहाँ पे जो यात्रीज हैं या जो हमारी सिख भाई हैं, कम्युनिटी है, उनको आसानी हो, उनकी एक मजहबी जगह है। फिर प्राइम मिनिस्टर जो अब वाटर बॉर्न डिजीजेज हैं, जिसमें कॉलरा है, स्किन डिजीजेज हैं, डायरिया है, जिसके अंदर अब हेपेटाइटिस खुदा न खास्ता फैलने का ख़तरा है, तो इसमें हमने फील्ड हॉस्पिटल्स को एक्टिवेट किया है। हमारे पास अल्लाह ताला का शुक्र है हज़ार के करीब क्लिनिक्स ऑन व्हील्स हैं, जिनको मैंने सारे आफत ज़दा इलाकों में डाइवर्ट किया है। ये हमारे साथ हेल्थ मिनिस्टर भी बैठे हैं, हेल्थ सेक्रेटरी भी बैठे हैं। इनको मैंने कल वाज़ेह हदायत दी। कल मैंने तीन घंटे की मीटिंग की है with all D Cs, all commissioners, और ये सब हजरात मौजूद थे कि वैक्सीनेशन भी इनके पास जो है वो अच्छी तादाद में होनी चाहिए। स्नेक बाइट्स का के वाक़यात हो रहे हैं तो एंटीडोट्स जो हैं वो इनके पास होनी चाहिए।
ਤੇ ਦੋਸਤੋ, ਜਦੋਂ ਲਹਿੰਦੇ ਪੰਜਾਬ ਦੀ ਸੀਐਮ ਨੇ ਆਰਡਰ ਦਿੱਤੇ ਕਿ ਕਰਤਾਰਪੁਰ ਸਾਹਿਬ ਦੀ ਗੁਰਦੁਆਰਾ ਸਾਹਿਬ ਦੀ ਕੰਪਲੈਕਸ ਜਿਹੜੀ ਹੈਗੀ ਆ ਉਹਦੇ ਵਿੱਚੋਂ ਪਾਣੀ ਕੱਢਿਆ ਜਾਵੇ ਤੇ ਉੱਥੇ ਸਫਾਈ ਦੀ ਸੇਵਾ ਜਿਹੜੀ ਹੈਗੀ ਆ ਸ਼ੁਰੂ ਕੀਤੀ ਜਾਵੇ, ਤੇ ਆਪ ਸਭ ਦੇਖ ਹੀ ਰਹੇ ਹੋ, ਤੇ ਉਸੇ ਹੀ ਦੂਜੇ ਹੀ ਦਿਨ ਉੱਥੇ ਪਾਣੀ ਵੀ ਕੱਢਿਆ ਗਿਆ ਤੇ ਸਫਾਈ ਵੀ ਕੀਤੀ ਗਈ। ਤਾਂ ਦੇਖ ਸਕਦੇ ਹੋ ਕਿ ਇੱਥੋਂ ਰੈਸਕਿਊ ਜਿਹੜੇ ਹੈਗੇ ਆ ਉਹਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਸੇਵਾਦਾਰ ਫਸੇ ਹੋਏ ਸੀ ਜਾਂ ਗ੍ਰੰਥੀ ਸਾਹਿਬ ਸੀ ਜਾਂ ਉਹਨਾਂ ਦੀਆਂ ਫੈਮਿਲੀ ਸੀਗੀਆਂ, ਉਹਨਾਂ ਨੂੰ ਰੈਸਕਿਊ ਸਰਵਿਸਿਜ਼ ਜਿਹੜੀਆਂ ਕੱਢ ਕੇ ਲਿਜਾ ਰਹੀਆਂ ਦਿਖ ਰਹੀਆਂ ਹੋਣਗੀਆਂ। ਤੇ ਦੋਸਤੋ, ਜੇ ਆਪਾਂ ਗੱਲ ਕਰੀਏ ਲਹਿੰਦੇ ਪੰਜਾਬ ਦੀ ਜਾਂ ਪਾਕਿਸਤਾਨ ਦੀ ਇਹ ਰੈਸਕਿਊ ਸਰਵਿਸਿਜ਼ ਇੱਕ ਇੱਕ ਦੋ ਦੋ, ਤੇ ਇਹਦੇ ਵਿੱਚ ਐਂਬੂਲੈਂਸ ਸਰਵਿਸਿਜ਼ ਵੀ ਆਉਂਦੀਆਂ ਆ। ਕਿਤੇ ਐਕਸੀਡੈਂਟ ਹੋ ਜਾਵੇ ਉੱਥੇ ਵੀ ਇਹ ਪਹੁੰਚਦੇ ਆ। ਹੜ੍ਹਾਂ ਦੇ ਟਾਈਮ ਦੇ ਵਿੱਚ ਤਾਂ ਹੁਣ ਤੁਸੀਂ ਦੇਖ ਹੀ ਰਹੇ ਹੋ ਕਿ ਇਹ ਆਪਣੀਆਂ ਜਿਹੜੀਆਂ ਕਿਸ਼ਤੀਆਂ ਲੈ ਕੇ ਆ ਰਹੇ ਆ, ਤੇ ਕਿਸ਼ਤੀਆਂ ਵਿੱਚ ਪ੍ਰੋਪਰ ਇੰਤਜ਼ਾਮ ਕੀਤਾ ਹੋਇਆ, ਜੈਕਟਸ ਵੀ ਹੈਗੀਆਂ ਆ, ਤੇ ਨਾਲ ਦੀ ਨਾਲ ਜੇਕਰ ਕੋਈ ਪਾਣੀ ਦੇ ਵਿੱਚ ਡੁੱਬਦਾ ਦਿਖਦਾ ਆ ਤੇ ਉਹਦੇ ਵਾਸਤੇ ਇੱਕ ਰਬੜ ਦੀ ਇੱਕ ਰਿੰਗ ਹੁੰਦੀ ਆ, ਹਵਾ ਭਰੀ ਹੁੰਦੀ ਉਹਦੇ ਵਿੱਚ, ਉਹ ਸਿੱਟਦੇ ਆ। ਤੇ ਦੋਸਤੋ, ਇਹ ਚੀਜ਼ਾਂ ਸਾਡੇ ਇੱਧਰਲੇ ਪੰਜਾਬ ਦੇ ਵਿੱਚ ਕਿਉਂ ਨਹੀਂ ਕੀਤੀਆਂ ਜਾਂਦੀਆਂ? ਤਾਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਹੈਗਾ ਬਹੁਤ ਉੱਪਰ ਤੱਕਰ ਭਰਿਆ ਸੀ ਤੇ ਜਿਹੜਾ ਇਹ ਪਾਣੀ ਨੂੰ ਕੱਢਿਆ ਗਿਆ ਤੇ ਪਾਣੀ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਲੋਕ ਫਸੇ ਸੀ ਉਹਨਾਂ ਨੂੰ ਵੀ ਕੱਢ ਕੇ ਇਹ ਰੈਸਕਿਊ ਸਰਵਿਸਿਜ਼ ਵਾਲੇ ਬਾਹਰ ਲੈ ਕੇ ਆਏ ਆ, ਉਹਨਾਂ ਨੂੰ ਸੇਫ ਥਾਂ ਤੇ ਪਹੁੰਚਾਇਆ ਗਿਆ ਆ। ਤੇ ਇਹ ਵੀ ਆਪਾਂ ਇੱਕ ਧੰਨਵਾਦ ਕਰਦੇ ਆ ਲਹਿੰਦੇ ਪੰਜਾਬ ਦੀ ਸੀ ਐਮ ਦਾ। ਤੇ ਦੋਸਤੋ, ਦੇਖ ਸਕਦੇ ਹੋ ਕਿ ਕਰਤਾਰਪੁਰ ਸਾਹਿਬ ਦੀ ਦਰਸ਼ਨ ਡਿਉਢੀ ਤੇ ਕਿੱਦਾਂ ਇੱਥੇ ਸਫਾਈ ਦਾ ਕਾਰਜ ਸ਼ੁਰੂ ਹੋਇਆ ਸੀਗਾ ਤੇ ਤਕਰੀਬਨ ਤਕਰੀਬਨ ਜਿਹੜਾ ਆ ਇਹਨੂੰ ਸਾਫ਼ ਕਰ ਦਿੱਤਾ ਗਿਆ ਆ। ਤੇ ਦੋਸਤੋ, ਇੱਥੇ ਫਿਰ ਤੁਸੀਂ ਦੇਖ ਸਕਦੇ ਹੋ ਕਿ ਇਹ ਰੈਸਕਿਊ ਸਰਵਿਸਿਜ਼ ਵਾਲੇ ਜਿਹੜੇ ਇਸ ਭਰਾ ਨੂੰ ਜੋ ਨਦੀ ਦੇ ਵਿੱਚ, ਨਦੀ ਤਾਂ ਆਪਾਂ ਕਹਿ ਨਹੀਂ ਸਕਦੇ ਕਿਉਂਕਿ ਪਾਣੀ ਜਿਹੜਾ ਨਦੀ ਦਾ ਆਇਆ ਹੋਇਆ ਉਹਦੇ ਵਿੱਚ ਡੁੱਬਦਾ ਦਿਸਦਾ ਸੀਗਾ, ਤੇ ਇਹ ਜਦੋਂ ਲੈਣ ਗਏ ਤੇ ਇਹਨਾਂ ਨੂੰ ਪਤਾ ਲੱਗਾ ਕਿ ਇਹ ਜੋ ਇਨਸਾਨ ਆ ਆਪਣੇ ਪਸ਼ੂਆਂ ਦੇ ਲਈ ਆਪਣੇ ਖੇਤਾਂ ਦੇ ਵਿੱਚੋਂ ਚਾਰਾ ਲੈਣ ਗਿਆ ਸੀਗਾ ਤੇ ਉਧਰੋਂ ਆ ਗਿਆ ਪਾਣੀ, ਬਟ ਇਸ ਵੀਰ ਨੇ ਆਪਣੇ ਪਸ਼ੂਆਂ ਦਾ ਚਾਰਾ ਜਿਹੜਾ ਹੈਗਾ ਆ ਉਹਨੂੰ ਨਹੀਂ ਛੱਡਿਆ ਤੇ ਉਹਦੇ ਨਾਲ ਹੀ ਤੈਰਦਾ ਹੋਇਆ ਆਇਆ। ਤੇ ਜਦੋਂ ਇਹਨਾਂ ਨੇ ਦੇਖਿਆ ਤੇ ਰੈਸਕਿਊ ਸਰਵਿਸਿਜ਼ ਵਾਲਿਆਂ ਉਹਨਾਂ ਕਿਹਾ ਕਿ ਕਿਸ਼ਤੀ ਦੇ ਵਿੱਚ ਆਇਆ। ਉਹ ਕਹਿੰਦਾ ਮੈਂ ਕਿਸ਼ਤੀ ਦੇ ਵਿੱਚ ਨਹੀਂ ਚੜ੍ਹ ਸਕਦਾ ਕਿਉਂਕਿ ਮੈਂ ਆਪਣੇ ਪਸ਼ੂਆਂ ਦਾ ਚਾਰਾ ਜਿਹੜਾ ਹੈਗਾ ਆ ਉਹ ਵੀ ਲੈ ਕੇ ਜਾਣਾ। ਤੇ ਉਹ ਕਹਿੰਦੇ ਕਿ ਪਸ਼ੂਆਂ ਦਾ ਚਾਰਾ ਵੀ ਤੇਰਾ ਅਸੀਂ ਲੈ ਕੇ ਚੱਲਾਂਗੇ, ਪਰ ਤੂੰ ਜਿਹੜਾ ਹੈਗਾ ਆ ਪਹਿਲਾਂ ਤਾਂ ਆਪਣੀ ਜਾਨ ਬਚਾ ਤੇ ਪਸ਼ੂਆਂ ਪਸ਼ੂਆਂ ਦਾ ਚਾਰਾ ਜਿਹੜਾ ਹੈਗਾ ਉਹ ਵੀ ਅਸੀਂ ਤੇਰਾ ਲੈ ਕੇ ਚੱਲਾਂਗੇ। ਤੇ ਇਹ ਦੋਸਤੋ ਸਰਵਿਸਿਜ਼ ਹੈਗੀਆਂ ਆ ਇੱਕ ਇੱਕ ਦੋ ਦੀਆਂ ਪਾਕਿਸਤਾਨ ਵੱਲੋਂ। ਤੇ ਜਿੱਦਾਂ ਮੈਂ ਕਿਹਾ ਕਿ ਇਹ ਹਰ ਇੱਕ ਜਿਹੜੀ ਬੋਟ ਹੈਗੀ ਆ, ਇਹ ਕਿਸ਼ਤੀ ਹੈਗੀ ਆ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਇੱਕ ਦੋ ਦੋ ਵਾਲਿਆਂ ਦੀਆਂ ਹੀ ਸਰਵਿਸਿਜ਼ ਬਹੁਤ ਆ। ਉੱਥੇ ਦੇ ਯੂਟਿਊਬਰ ਜਿਹੜੇ ਹੈਗੇ ਆ ਨਾਮਵਰ, ਤੇ ਉਹਨਾਂ ਨੇ ਵੀ ਰੈਸਕਿਊ ਜਿਹੜੀ ਹੈਗੀ ਆ ਸਰਵਿਸਿਜ਼ ਕੀਤੀਆਂ ਆ। ਦੇਖ ਸਕਦੇ ਹੋ ਕਿ ਕਿੱਦਾਂ ਇੱਥੇ ਵੀ ਨੌਜਵਾਨ ਜਿਹੜੇ ਹੈਗੇ ਆ, ਭਾਵੇਂ ਇਹ ਰੈਸਕਿਊ ਸਰਵਿਸਿਜ਼ ਵਾਲੇ ਆ, ਪਰ ਫਿਰ ਵੀ ਜਿਹੜੇ ਆ ਲੋਕਾਂ ਨੂੰ ਬਚਾਉਂਦੇ ਹੋਏ, ਲੋਕਾਂ ਦੀਆਂ ਜਾਨ ਬਚਾਉਂਦੇ ਹੋਏ ਤੁਹਾਨੂੰ ਦੇਖਣ ਨੂੰ ਮਿਲ ਰਹੇ ਆ। ਤੇ ਜੇ ਆਪਾਂ ਗੱਲ ਕਰੀਏ ਦੋਸਤੋ ਇਸ ਵੀਰ ਦੀ ਜਿਹਨੂੰ ਇੱਥੇ ਰੈਸਕਿਊ ਇਹਨਾਂ ਨੇ ਕੀਤਾ ਆ, ਤੇ ਇੱਥੇ ਪਾਣੀ ਜਿਹੜਾ ਹੈਗਾ ਦੁਕਾਨਾਂ ਦੇ ਸ਼ਟਰਾਂ ਦੇ ਉੱਪਰ ਤਿੱਕਰ ਦੀ ਗਿਆ ਹੋਇਆ ਆ ਤੇ ਬਹੁਤ ਹੀ ਇੱਕ ਭਿਆਨਕ ਜਿਹੜਾ ਹੈਗਾ ਮੰਜ਼ਰ ਇੱਥੇ ਦੇਖਣ ਨੂੰ ਮਿਲ ਰਿਹਾ ਆ। ਬਟ ਫਿਰ ਵੀ ਇਹ ਰੈਸਕਿਊ ਸਰਵਿਸਿਜ਼ ਵਾਲਿਆਂ ਨੂੰ ਵੀ ਆਪਾਂ ਇਹਨਾਂ ਨੂੰ ਸਲੂਟ ਕਰਦੇ ਹਾਂ ਕਿ ਜਿਹੜੇ ਇਹ ਜਾ ਕੇ ਲੋਕਾਂ ਨੂੰ ਇਹ ਕੱਢ ਕੇ ਲੈ ਕੇ ਆਉਂਦੇ। ਤੇ ਦੋਸਤੋ, ਇਹ ਏਰੀਆ ਜਿਹੜਾ ਤੁਸੀਂ ਹੁਣ ਦੇਖ ਰਹੇ ਆ ਇਹ ਲਾਹੌਰ ਦਾ, ਜਿੱਥੇ ਲੋਕਾਂ ਨੂੰ ਲਿਆ ਕੇ ਇੱਥੇ ਜਿੰਨੇ ਵੀ ਰੈਸਕਿਊ ਕਰ ਕਰਕੇ ਤੇ ਇੱਥੇ ਲੈ ਕੇ ਆ ਰਹੇ ਆ ਤੇ ਉਹਨਾਂ ਦੀ ਰਿਹਾਇਸ਼ ਕਰ ਰਹੇ ਆ। ਤੇ ਲਾਹੌਰ ਦੇ ਵਿੱਚ ਇੰਤਜ਼ਾਮ ਜਿਹੜੇ ਹੈਗੇ ਆ ਕੀਤੇ ਜਾ ਰਹੇ ਆ। ਤੇ ਦੋਸਤੋ, ਇਹ ਨੌਜਵਾਨ ਜਿਹੜੇ ਹੈਗੇ ਆ ਸਾਡੇ ਚੜ੍ਹਦੇ ਪੰਜਾਬ ਵਾਂਗੂ ਤੇ ਇਹ ਵੀ ਰੈਸਕਿਊ ਸਰਵਿਸਿਜ਼ ਦੇ ਨਾਲ ਰਲ ਕੇ ਤੇ ਆਪਣਾ ਹਿੱਸਾ ਜਿਹੜਾ ਪਾ ਰਹੇ। ਤੇ ਆਓ ਸੁਣਦੇ ਆ ਇਹਨਾਂ ਦੀ ਜ਼ਬਾਨੀ ਕੀ ਇਹ ਕਰ ਰਹੇ ਆ।
ਅਸਲਾਮੁ ਅਲੈਕੁਮ, ਕੀ ਹਾਲ ਹੈ ਵੀਰੋ? ਠੀਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਹੋਣਗੇ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਰਾਤ ਦਾ ਟਾਈਮ ਹੈ ਤੇ ਅਸੀਂ ਇਸ ਟਾਈਮ ਮੌਜੂਦ ਹਾਂ ਦਰਿਆਏ ਸਤਲੁਜ ਤੋਂ, ਦਰਿਆਏ ਸਤਲੁਜ ਦੇ ਵਿੱਚ ਹੱਡ ਸੁਲੇਮਾਨ ਕੀ। ਇੱਥੋਂ ਬਾਬਾ ਜੀ ਕਿੰਨੀ ਦੂਰ ਹੈ?
ਅੱਠ ਦਸ ਮੀਲ।
ਅੱਠ ਦਸ ਮੀਲ ਹੈ ਤੇ ਆਪਣੇ ਨਾਲ ਸਾਰੀ ਟੀਮ ਹੈ। ਇੱਥੇ ਪਾਣੀ ਪਾਣੀ ਹੈ ਹਰ ਪਾਸੇ। ਨਾਸਰ ਢਿੱਲੋਂ ਸਾਹਿਬ ਨੇ ਇੱਧਰ, ਆਪਣੇ ਭਾਈ ਰੈਸਕਿਊ ਇੱਕ ਇੱਕ ਦੋ ਦੋ ਵਾਲੇ ਨੇ ਤੇ ਅੱਲਾਹ ਪਾਕ ਸਾਰਿਆਂ ਦੀ ਮਦਦ ਫਰਮਾਏ। ਇੱਥੇ ਸੈਲਾਬ ਆਏ ਆ, ਉਹਨਾਂ ਵਾਸਤੇ ਅਸੀਂ ਨਿਕਲੇ ਸੀ। ਦੁਆ ਕਰਨਾ ਕਿ ਅੱਲਾਹ ਪਾਕ ਆਪਣੇ ਹਿਫਜ਼ੋ ਇਮਾਨ ਵਿੱਚ ਰੱਖੇ। ਚਾਚਾ ਜੀ ਮੱਝਾਂ ਕੱਢਣ ਆਏ ਸੀ, ਜਿਹੜੀਆਂ ਇੱਥੇ ਮੱਝਾਂ ਆਈਆਂ। ਨਾਲ ਆਪਣੇ ਇੱਥੇ ਬੱਚੇ ਵੀ ਨੇ।
ਹਾਂਜੀ, ਹੈਨ।
ਹਾਂਜੀ।
ਹੈਨ, ਬਾਲ ਵੀ ਹੈਨ ਬੱਚੇ।
ਹਾਂਜੀ, ਇਹ ਛੋਟੀ ਬੱਚੀ ਆ, ਇਹ ਇੱਥੋਂ ਅਸੀਂ ਇਹਨਾਂ ਨੂੰ ਲੈ ਕੇ ਆਏ ਹਾਂ, ਉੱਥੇ ਇਹਨਾਂ ਦਾ ਡੇਰਾ ਸੀ। ਤੇ ਤੁਹਾਡੇ ਸਾਰਿਆਂ ਦੋਸਤਾਂ ਅੱਗੇ ਦੁਆ ਦੀ ਅਪੀਲ ਹੈ ਕਿ ਦੁਆ ਕਰੋ, ਅੱਲਾਹ ਪਾਕ ਆਪਣੀ ਰਹਿਮਤ ਰੱਖੇ। ਤੇ ਖੁਦਾ ਦੀ ਦੇਖੋ ਨਾ ਕੁਦਰਤ, ਉੱਪਰ ਬਿਜਲੀ ਲਿਸ਼ਕਦੀ ਆ, ਬਾਰਿਸ਼ ਹੈ ਤੇ ਥੱਲੇ ਪਾਣੀ ਪਾਣੀ ਆ ਸੈਲਾਬ ਦਾ। ਅੱਲਾਹ ਪਾਕ ਆਪਣਾ ਰਹਿਮਤ ਰੱਖੇ। ਜਿੰਨੇ ਵੀ ਲੋਕ ਦੇਖ ਰਹੇ ਨੇ, ਉਹਨਾਂ ਸਾਰਿਆਂ ਅੱਗੇ ਦੁਆ ਦੀ ਅਪੀਲ ਹੈ ਤੇ ਤੁਸੀਂ ਵੀ ਨਿਕਲੋ। ਇੱਥੇ ਜਿਹੜੇ ਲੋਕ ਫਸੇ ਨੇ, ਉਹਨਾਂ ਦੀ ਮਦਦ ਵਾਸਤੇ। ਅੱਲਾਹ ਪਾਕ ਇਹਦਾ ਅਜਰ ਦੇਗਾ। ਮੁਸ਼ਕਲ ਵਕਤ ਹੈ, ਇਨਸ਼ਾਅੱਲਾ ਇੰਜ ਹੀ ਰਲ ਮਿਲ ਕੇ ਕੱਟਾਂਗੇ। ਅਸੀਂ ਨਾਲ ਖੜੇ ਹਾਂ। ਤੁਸੀਂ ਵੀ ਸਾਰੇ ਦੋਸਤ ਜਿਹੜੇ ਦੇਖ ਰਹੇ ਨੇ, ਨਾਲ ਆਓ, ਤੁਹਾਡੀ ਮਦਦ ਦੀ ਬਹੁਤ ਬਹੁਤ ਲੋੜ ਆ। ਇਹਨਾਂ ਸਾਰਿਆਂ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਇਸ ਟਾਈਮ ਆਪਣੇ ਨਾਲ ਨੇ। ਤੇ ਇੱਧਰ ਭਾਈ ਰੈਸਕਿਊ ਇੱਕ ਇੱਕ ਦੋ ਦੋ ਵਾਲੇ ਨੇ ਤੇ ਅੱਲਾਹ ਪਾਕ ਖੈਰੀ ਸਲਾਮਤੀ ਸਾਨੂੰ ਵੀ ਲੈ ਕੇ ਜਾਏ। ਪਾਣੀ ਦੇਖੋ ਕਿੰਨਾ ਕਿੰਨਾ, ਬੋਟ ਤੇ ਬੈਠੇ ਆ ਆਪਾਂ।
ਤੇ ਦੋਸਤੋ, ਜਿਹੜੀ ਆਹ ਦੇਖ ਰਹੇ ਹੋ, ਇਹ ਵੀ ਇੱਕ ਇੱਕ ਦੋ ਦੋ ਵਾਲੇ ਆ ਤੇ ਇੱਥੇ ਲੋਕ ਜਿਹੜੇ ਆ ਕਾਫੀ ਦੂਜੇ ਪਾਸੇ ਨਦੀ ਦੇ ਫਸੇ ਹੋਏ ਆ। ਤੇ ਦੋਸਤੋ, ਜੋ ਇਹਨਾਂ ਦੇ ਕੋਲ ਤੁਸੀਂ ਦੇਖ ਰਹੇ ਹੋ, ਇਹ ਜੋ ਇੱਕ ਆਪਾਂ ਗਨ ਟਾਈਪ ਹੀ ਕਹਿ ਲਵਾਂਗੇ ਕਿ ਇਹਦੇ ਵਿੱਚ ਰੱਸੀ ਪਾਉਂਦੇ ਆ ਤੇ ਰੱਸੀ ਪਾ ਕੇ ਤੇ ਇਹ ਸ਼ੂਟ ਕਰਦੇ ਆ ਤੇ ਜਾ ਕੇ ਦੂਜੇ ਪਾਸੇ ਜਿੱਥੇ ਲੋਕੀ ਖੜੇ ਹੁੰਦੇ ਆ ਤੇ ਉੱਥੇ ਜਾ ਕੇ ਇਹ ਡਿੱਗਦੀ ਆ, ਤਾਂ ਲੋਕਾਂ ਦੇ ਕੋਲ ਇਹ ਪਹੁੰਚਣ ਨੂੰ ਬਹੁਤ ਮਦਦ ਕਰਦੀ ਆ। ਤੇ ਦੋਸਤੋ, ਇਹ ਚੀਜ਼ਾਂ ਜਿਹੜੀਆਂ ਆਪਣੇ ਇੱਧਰ ਚੜ੍ਹਦੇ ਪੰਜਾਬ ਦੇ ਵਿੱਚ ਸਾਡੀ ਇਹ ਗਵਰਨਮੈਂਟ ਜਾਂ ਇਹ ਚੀਜ਼ਾਂ ਕਿਉਂ ਨਹੀਂ ਕਰ ਸਕਦੀ? ਕਿਉਂ ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਸਾਡਾ ਇੰਡੀਆ, ਸਾਡਾ ਪੰਜਾਬ ਜਿਹੜਾ ਹੈਗਾ ਆ ਬਹੁਤ ਹੀ ਅਪਗ੍ਰੇਡ ਹੈਗਾ ਆ, ਬਟ ਫਿਰ ਵੀ ਜਿੱਦਾਂ ਕੁਛ ਕੁ ਕਮੀਆਂ ਹੈਗੀਆਂ ਆ। ਤੇ ਦੋਸਤੋ, ਭਾਵੇਂ ਹੈਗਾ ਆ ਚੜ੍ਹਦਾ ਪੰਜਾਬ ਤੇ ਭਾਵੇਂ ਲਹਿੰਦਾ ਪੰਜਾਬ, ਤੇ ਇਹਨਾਂ ਪਾਣੀਆਂ ਨੇ, ਇਹਨਾਂ ਹੜ੍ਹਾਂ ਨੇ ਹਰ ਪਾਸੇ ਤਬਾਹੀ ਮਚਾਈ ਆ ਤੇ ਦੇਖ ਸਕਦੇ ਹੋ ਕਿ ਬੁਰੀ ਹਾਲਤ ਹੋਈ ਪਈ ਆ ਲਹਿੰਦੇ ਪੰਜਾਬ ਦੀ ਵੀ। ਹਰ ਇੱਕ ਹੀ ਇਨਸਾਨ ਜਿਹਦੇ ਵਿੱਚ ਹਿੰਮਤ ਹੈਗੀ ਆ, ਉਹਨਾਂ ਲੋਕਾਂ ਦੀ ਮਦਦ ਕਰਨ ਵਾਸਤੇ ਪਹੁੰਚਦਾ ਆ ਤੇ ਉੱਥੇ ਦੀਆਂ ਜੇ ਆਪਾਂ ਸੰਸਥਾਵਾਂ ਆ, ਉਹ ਵੀ ਆਪਣਾ ਆਪਣਾ ਯੋਗਦਾਨ ਜਿਹੜਾ ਪਾਉਂਦੀਆਂ ਤੁਹਾਨੂੰ ਦਿਖ ਰਹੀਆਂ ਆ। ਤੇ ਦੇਖੋ ਕਿੱਦਾਂ ਇਹ ਸੰਸਥਾਵਾਂ ਵਾਲੇ ਵੀ ਬੱਚਿਆਂ ਨੂੰ ਕੱਢ ਕੇ ਲੈ ਕੇ ਆ ਰਹੇ ਆ, ਪਰਿਵਾਰਾਂ ਨੂੰ ਕੱਢ ਕੇ ਲੈ ਕੇ ਆ ਰਹੇ ਆ, ਕਿਉਂਕਿ ਹਰ ਥਾਂ ਰੈਸਕਿਊ ਸਰਵਿਸਿਜ਼ ਵੀ ਕਈ ਵਾਰ ਨਹੀਂ ਪਹੁੰਚ ਸਕਦੀਆਂ ਤੇ ਹਰ ਥਾਂ ਆਪਾਂ ਜੇ ਕਹਿ ਲਈਏ ਰੱਬ ਵੀ ਨਹੀਂ ਪਹੁੰਚ ਸਕਦਾ, ਬਟ ਰੱਬ ਨੇ ਸਾਨੂੰ ਜਿੱਦਾਂ ਕਹਿੰਦੇ ਹੁੰਦੇ ਆ ਨਾ ਕਿ ਇਨਸਾਨਾਂ ਦੇ ਦਿਮਾਗ ਹੀ ਬਣਾਏ ਆ। ਤੇ ਦੋਸਤੋ, ਆਹ ਇੱਕ ਵੈਨ ਜੀ ਸੀਗੀ ਤੇ ਜਿਹਦੇ ਵਿੱਚ ਫੈਮਿਲੀ ਫਸੀ ਹੋਈ ਸੀਗੀ, ਤੇ ਇੱਥੇ ਆਪਣੀ ਇੱਕ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਤੇ ਉਸ ਪਰਿਵਾਰ ਨੂੰ ਇਹ ਉਸ ਵੈਨ ਦੇ ਵਿੱਚੋਂ ਕੱਢਦੇ ਹੋਏ ਵੀਰ ਦਿਖਾਈ ਦੇ ਰਹੇ ਆ। ਤੇ ਮੈਂ ਜਿੱਦਾਂ ਹੀ ਕਿਹਾ ਕਿ ਭਾਵੇਂ ਉਹ ਚੜ੍ਹਦਾ ਪੰਜਾਬ ਹੋਵੇ ਤੇ ਭਾਵੇਂ ਉਹ ਲਹਿੰਦਾ ਪੰਜਾਬ ਹੋਵੇ, ਦਿਲ ਸਾਡੇ ਹੈਗੇ ਆ ਦਰਿਆ, ਤੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਦੂਜਿਆਂ ਦੀ ਮਦਦ ਕਰਨਾ ਇਹ ਸਾਡੇ ਖੂਨ ਦੇ ਵਿੱਚ ਹੀ ਆ। ਤੇ ਦੋਸਤੋ, ਜਿੱਦਾਂ ਮੈਂ ਕਿਹਾ ਕਿ ਭਾਵੇਂ ਸਾਡਾ ਲਹਿੰਦਾ ਪੰਜਾਬ ਆ ਤੇ ਭਾਵੇਂ ਚੜ੍ਹਦਾ, ਇਹ ਨੌਜਵਾਨ ਜਿਹੜੇ ਹੈਗੇ ਆ ਆਪਣੀਆਂ ਜਾਨਾਂ ਨੂੰ ਜੋਖਮ ਦੇ ਵਿੱਚ ਪਾ ਕੇ ਤਾਂ ਕਿੱਦਾਂ ਰੈਸਕਿਊ ਕਰਦੇ ਹੋਏ ਤੁਹਾਨੂੰ ਦਿਖ ਰਹੇ ਆ। ਤੇ ਜਿਹੜੇ ਜੇ ਆਪਾਂ ਗੱਲ ਕਰੀਏ ਕਿ ਸਾਡੇ ਵਰਗੇ ਚੌਧਰੀ ਆ, ਉਹ ਵੀ ਚਲੋ ਖੜ੍ਹੇ ਰਿਸੀਵ ਕਰਨ ਨੂੰ ਖੜ੍ਹੇ ਆ, ਤੇ ਪਰ ਜ਼ਿਆਦਾ ਤੁਹਾਨੂੰ ਇਹ ਦਿਖ ਰਹੇ ਆ ਨੌਜਵਾਨ, ਭਾਵੇਂ ਉਹ ਰੈਸਕਿਊ ਸਰਵਿਸਿਸ ਵਾਲੇ ਆ ਤੇ ਭਾਵੇਂ ਦੂਜੀਆਂ ਸੰਸਥਾਵਾਂ ਵਾਲੇ ਆ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ ਕਿ ਤਿੰਨ ਚਾਰ ਜਣੇ ਜਿਹੜੇ ਹੈਗੇ ਆ ਇਸ ਦਰਖਤ ਨੂੰ ਫੜ ਕੇ ਆਪਣੀ ਜਾਨ ਬਚਾਉਂਦੇ ਹੋਏ ਤਾਂ ਇੱਥੇ ਵੀ ਰੈਸਕਿਊ ਸਰਵਿਸਿਸ ਵਾਲੇ ਪਹੁੰਚੇ ਆ, ਤਾਂ ਇਹਨਾਂ ਨੂੰ ਇੱਥੋਂ ਕੱਢਦੇ ਹੋਏ ਤੁਹਾਨੂੰ ਦਿਖ ਰਹੇ ਆ। ਭਾਵੇਂ ਇਹਨਾਂ ਕੋਲ ਦੋਸਤੋ ਕਿਸ਼ਤੀਆਂ ਹੈਗੀਆਂ, ਕਿਸ਼ਤੀਆਂ ਦੇ ਵਿੱਚ ਆਣ ਕੇ ਇਹਨਾਂ ਨੂੰ ਰੈਸਕਿਊ ਕਰ ਰਹੇ ਆ, ਪਰ ਫਿਰ ਵੀ ਕਿਸ਼ਤੀ ਜਿਹੜੀ ਹੈਗੀ ਆ ਉਹ ਕਦੇ ਵੀ ਪਲਟ ਸਕਦੀ ਆ, ਕੁਛ ਵੀ ਹੋ ਸਕਦਾ ਆ, ਬਟ ਇਹ ਕਰਨਾ ਵੀ ਬਹੁਤ ਮੁਸ਼ਕਲ ਹੈਗਾ ਆ। ਪਾਣੀ ਜਿਹੜਾ ਆ ਤੁਹਾਨੂੰ ਦੇਖ ਹੀ ਸਕਦੇ ਹੋ ਕਿ ਮੋਢਿਆਂ ਮੋਢਿਆਂ ਤੀਕਰ ਆਇਆ ਹੋਇਆ ਸੀਗਾ, ਤਾਂ ਜੇਕਰ ਜੇ ਥੋੜ੍ਹਾ ਪਾਣੀ ਵੀ ਹੋਰ ਭਰ ਜਾਂਦਾ ਤੇ ਇਹਨਾਂ ਨੇ ਉਹਦੇ ਵਿੱਚ ਹੀ ਡੁੱਬ ਜਾਣਾ ਸੀ। ਹਰ ਪਾਸੇ ਦੋਸਤੋ ਇਸ ਪਾਣੀ ਨੇ ਆਪਣਾ ਕਹਿਰ ਮਚਾਇਆ ਹੋਇਆ ਆ। ਤੇ ਜੇ ਆਪਾਂ ਦੋਸਤੋ ਗੱਲ ਕਰੀਏ ਕੁਦਰਤੀ ਕਹਿਰ ਦੀ, ਤੇ ਕੁਦਰਤ ਸਾਡੇ ਤੇ ਕਿਉਂ ਕਰੋਪ ਹੁੰਦੀ ਆ, ਕਿਉਂ ਇਹ ਹੜ੍ਹ ਆਉਂਦੇ ਆ, ਕਿਉਂ ਇਹ ਚੀਜ਼ਾਂ ਹੁੰਦੀਆਂ ਆ, ਇਹਨਾਂ ਚੀਜ਼ਾਂ ਨੂੰ ਲੈ ਕੇ ਸਾਨੂੰ ਸੋਚਣਾ ਚਾਹੀਦਾ, ਮਜਬੂਰ ਹੋਣਾ ਚਾਹੀਦਾ ਸੋਚਣ ਵਾਸਤੇ ਕਿ ਇਹ ਹੜ੍ਹ ਕਿਉਂ ਆਉਂਦੇ ਆ। ਤਾਂ ਦੋਸਤੋ, ਇਹਨਾਂ ਚੀਜ਼ਾਂ ਨੂੰ ਲੈ ਕੇ ਸਾਨੂੰ ਸਿੱਖਣਾ ਵੀ ਚਾਹੀਦਾ ਆ ਕਿ ਜੇਕਰ ਇੱਦਾਂ ਦੀਆਂ ਆਫਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਉਂਦੀਆਂ, ਸਾਡੇ ਵਿੱਚ ਕੀ ਕੀ ਕਮੀਆਂ ਹੈਗੀਆਂ, ਅਸੀਂ ਕਿੱਦਾਂ ਉਹਨਾਂ ਨੂੰ ਦੂਰ ਕਰ ਸਕਦੇ ਹਾਂ ਤੇ ਕਿੱਦਾਂ ਅਸੀਂ ਸਾਡੀਆਂ ਗਵਰਨਮੈਂਟ ਦੇ ਗਲੇ ਦੇ ਵਿੱਚ ਅੰਗੂਠਾ ਦੇ ਕੇ ਤੇ ਇਹਨਾਂ ਕੁਦਰਤੀ ਆਫਤਾਂ ਨੂੰ ਨਿਬੜਨ ਵਾਸਤੇ ਸਹਾਇਤਾ ਲਈ ਕੁਛ ਸਪੈਸ਼ਲ ਟੀਮਾਂ ਤਾਂ ਜਾਂ ਇਹਨਾਂ ਆਫਤਾਂ ਤੋਂ ਆਉਣ ਤੋਂ ਪਹਿਲਾਂ ਜੋ ਇੰਤਜ਼ਾਮ ਹੋਣੇ ਚਾਹੀਦੇ ਆ ਉਹ ਗਵਰਨਮੈਂਟਾਂ ਵੱਲੋਂ ਕਰਨੇ ਚਾਹੀਦੇ ਆ। ਤੇ ਦੋਸਤੋ, ਇੱਕ ਵਾਰ ਫਿਰ ਆਓ ਰਲ ਕੇ ਕਰੀਏ ਅਰਦਾਸ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਲਈ ਕਿ ਵਾਹਿਗੁਰੂ ਦੋਨਾਂ ਪੰਜਾਬਾਂ ਤੇ ਭਲੀ ਕਰੇ।